ਰੂਪਨਗਰ ਦੇ ਨੰਗਲ ਚੌਂਕ 'ਚ ਲੱਗੇ ਰੇਲਵੇ ਫਾਟਕ ਨੂੰ ਇੱਕ ਵਾਰ ਫਿਰ ਰੇਲਵੇ ਵਿਭਾਗ ਵੱਲੋਂ ਬੰਦ ਕਰਨ ਦੀ ਕੀਤੀ ਗਈ ਤਿਆਰੀ ਨੂੰ ਲੈ ਕੇ ਲੋਕ ਵਿਰੋਧ ਕਰ ਰਹੇ ਹਨ। ਕਾਹਲ ਇਲਾਕੇ ਦੇ 50 ਦੇ ਲਗਭਗ ਪਿੰਡਾਂ ਦੇ ਲੋਕਾਂ ਸਮੇਤ ਸ਼ਹਿਰ ਦੇ ਲੋਕ ਵੀ ਇਸ ਰਸਤੇ ਨੂੰ ਖੁੱਲ੍ਹਾ ਰੱਖਣ ਦੀ ਮੰਗ ਤੇ ਅੜੇ ਹੋਏ ਹਨ ਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਫਾਟਕ ਦੇ ਬੰਦ ਹੋਣ ਕਾਰਨ ਇੱਥੋਂ ਰੋਜ਼ਾਨਾ ਲੰਘਣ ਵਾਲੇ ਹਜ਼ਾਰਾਂ ਰਾਹਗੀਰ ਲਈ ਵੱਡੀ ਪਰੇਸ਼ਾਨੀ ਖੜ੍ਹੀ ਹੋ ਜਾਵੇਗੀ ਤੇ ਇਸ ਦੇ ਨਾਲ ਕਾਹਲ ਇਲਾਕੇ ਵਿੱਚ ਵੱਡੀ ਗਿਣਤੀ 'ਚ ਲੱਗੇ ਇੱਟਾਂ ਦੇ ਭੱਠਿਆਂ ਦਾ ਕਾਰੋਬਾਰ ਵੀ ਪ੍ਰਭਾਵਿਤ ਹੋਵੇਗਾ, ਜਦਕਿ ਇਸ ਪੇਂਡੂ ਇਲਾਕੇ ਦੇ ਕਿਸਾਨਾਂ ਨੂੰ ਵੀ ਆਪਣੀ ਫਸਲ ਮੰਡੀਆਂ ਤੱਕ ਪਹੁੰਚਾਉਣ ਲਈ ਬਹੁਤ ਮੁਸ਼ਕਿਲ ਆਵੇਗੀ, ਕਿਉਂਕਿ ਬਾਕੀ ਦੇ ਰਸਤੇ ਬਹੁਤ ਛੋਟੇ ਹਨ, ਜਿੱਥੋਂ ਫਸਲ ਨਾਲ ਭਰੇ ਟਰੈਕਟਰ ਟਰਾਲੀਆਂ ਨਹੀਂ ਲੰਘ ਸਕਣਗੇ। ਗੌਰਤਲਬ ਹੈ ਕਿ ਕੁਝ ਸਾਲ ਪਹਿਲਾਂ ਵੀ ਰੇਲਵੇ ਵਿਭਾਗ ਨੇ ਇਸ ਫਾਟਕ ਨੂੰ ਬੰਦ ਕਰਨ ਦਾ ਕੰਮ ਕੀਤਾ ਸੀ ਤੇ ਲੋਕਾਂ ਦੇ ਵੱਡੇ ਵਿਰੋਧ ਕਾਰਨ ਵਿਭਾਗ ਨੂੰ ਪੈਰ ਪਿੱਛੇ ਖਿੱਚਣੇ ਪਏ ਹਨ, ਪਰ ਹੁਣ ਇਸ ਫਾਟਕ ਦੇ ਬਦਲਵੇਂ ਕੀਤੇ ਗਏ ਪ੍ਰਬੰਧ ਤੇ ਬਣਾਈ ਗਈ ਸੜਕ ਵੀ ਹੜ੍ਹਾਂ ਦਾ ਕਾਰਨ ਬਣੀ ਹੈ, ਜਿਸ ਦੇ ਚਲਦਿਆਂ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਕੇਂਦਰ ਸਰਕਾਰ ਤੇ ਰੇਲਵੇ ਵਿਭਾਗ ਨੇ ਇਸ ਮੰਗ ਨੂੰ ਦਰਕਿਨਾਰ ਕੀਤਾ ਤਾਂ ਇਸ ਇਲਾਕੇ ਦਾ ਵੱਡਾ ਨੁਕਸਾਨ ਹੋ ਜਾਵੇਗਾ। ਲੋਕਾਂ ਨੇ ਮੰਗ ਨਾ ਮੰਨੇ ਜਾਣ ਤੇ ਰੇਲ ਗੱਡੀਆਂ ਵੀ ਰੋਲਣ ਦੀ ਚੇਤਾਵਨੀ ਦਿੱਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਕਾਰੀ ਖਾਲਸਾ ਫੈਡਰੇਸ਼ਨ ਤੋਂ ਕੁਲਵੰਤ ਸਿੰਘ ਸੈਣੀ। ਸੋ ਜਿਹੜਾ ਅੱਜ ਦਾ ਮਸਲਾ ਹੈ, ਜਿੱਦਾਂ ਕਿ ਇਹ ਜਿਹੜੇ ਫਾਟਕ ਲੱਗੇ ਹੋਏ ਆ, ਇਹ ਲਗਭਗ 1926 ਤੋਂ ਲੈ ਕੇ ਲੱਗੇ ਹੋਏ ਆ, ਜਿਵੇਂ ਸਰਦਾਰ ਸਰਬਜੀਤ ਸਿੰਘ ਮਾਨਕੂ ਜੀ ਨੇ ਦੱਸਿਆ। ਪਰ ਹੁਣ ਮਸਲਾ ਇਹ ਹੈ ਕਿ ਸਰਕਾਰ ਵੱਲੋਂ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਕਿ ਜਿਹੜਾ ਇਹ ਸਾਡਾ 45 ਪਿੰਡਾਂ ਨੂੰ ਜੋੜਦਾ ਹੋਇਆ ਰਸਤਾ, ਇਹ ਸਰਕਾਰ ਬੰਦ ਕਰ ਰਹੀ ਹੈ। ਇੱਥੇ ਫਾਟਕ ਜਿਹੜੇ ਪੱਕੇ ਤੌਰ ਤੇ ਬੰਦ ਕੀਤੇ ਜਾ ਰਹੇ ਆ ਔਰ ਸਰਕਾਰ ਨੂੰ ਇਹ ਅਪੀਲ ਹੈ ਕਿ ਇੱਕ ਪਾਸੇ ਤਾਂ ਤੁਸੀਂ ਆਪਣਾ ਜ਼ਿਮੀਂਦਾਰਾਂ ਦੇ ਖੇਤਾਂ ਨੂੰ ਉਜਾੜ ਕੇ ਉੱਥੇ ਦੇ ਵੱਡੇ ਵੱਡੇ ਜਿਹੜੇ ਹੈਗੇ ਚੌੜੇ ਰੋਡ ਕੱਢ ਰਹੇ ਆ ਤੇ ਦੂਸਰੇ ਪਾਸੇ ਜਿਹੜੇ ਸਾਡੇ ਪਿੰਡਾਂ ਨੂੰ ਛੋਟੇ ਛੋਟੇ ਰੋਡ ਜਾ ਰਹੇ ਆ, ਤੁਸੀਂ ਇਹਨਾਂ ਨੂੰ ਬੰਦ ਕਰਨ ਤੇ ਤੁਲੇ ਹੋਏ ਆ। ਸਰਕਾਰ ਨੂੰ ਬੇਨਤੀ ਵੀ ਹੈ ਕਿ ਇਹ ਫਾਟਕ ਬੰਦ ਨਾ ਕੀਤੇ ਜਾਣ ਤੇ ਦੂਜੀ ਚੇਤਾਵਨੀ ਵੀ ਹੈ ਕਿ ਤੁਸੀਂ ਜੇ ਅਗਰ ਸਾਡੇ ਇਹ ਰੋਡ ਜਾਮ ਬੰਦ ਕਰੋਗੇ ਤਾਂ ਅਸੀਂ ਤੁਹਾਡੇ ਜਿਹੜਾ ਹੈਗਾ ਰੇਲਵੇ ਟਰੈਕ ਬੰਦ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਜਿਹੜਾ ਇਨੀਸ਼ੀਏਟਿਵ ਲਿਆ ਹੈ ਤੇ ਕਿੰਨੇ ਸਾਲਾਂ ਤੋਂ ਆਪਾਂ ਲੜਾਈ ਚੱਲ ਰਹੀ ਹੈ। ਤੇ ਜਿਵੇਂ ਇਹਨਾਂ ਨੇ ਕਿਹਾ ਵੀ 1926 ਤੋਂ ਇਹ ਰਸਤਾ ਚੱਲ ਰਿਹਾ ਹੈ, ਤਾਂ ਬੰਦ ਤਾਂ ਹੋਣਾ ਹੀ ਚਾਹੀਦਾ, ਕਿਉਂਕਿ ਸੈਂਕੜੇ ਪਿੰਡ ਇਹਦੇ ਨਾਲ ਅਟੈਚਡ ਹੈਗੇ ਹਨ। ਤੇ ਐਮਐਲਏ ਸਾਹਿਬ ਵੱਲੋਂ ਵੀ ਅਸੀਂ ਸਾਰੀ ਅਸ਼ੋਰੈਂਸ ਦਿੰਦੇ ਹਾਂ। ਮਾਨਕੂ ਸਾਹਿਬ ਨੇ ਪਿੱਛੇ ਸਾਰਾ ਮੈਮੋਰੈਂਡਮ ਦਿੱਤਾ ਸੀ, ਚੱਢਾ ਸਾਹਿਬ ਨੂੰ ਮੈਂ ਹੈਂਡਓਵਰ ਕਰਤਾ ਸੀ ਐਂਡ ਉਹਨਾਂ ਨੇ ਕਿਹਾ ਵੀ ਕੋਈ ਫਿਕਰ ਵਾਲੀ ਗੱਲ ਨਹੀਂ, ਅਸੀਂ ਇਹ ਫਾਟਕ ਬੰਦ ਨਹੀਂ ਹੋਣ ਦਿਆਂਗੇ। ਤਾਂ ਮੇਰੀ ਸਾਰਿਆਂ ਨੂੰ ਅਪੀਲ ਹੈ, ਕੋਈ ਫਿਕਰ ਵਾਲੀ ਗੱਲ ਨਹੀਂ ਹੈ। ਸਭ ਪਿੰਡਾਂ ਵਾਲੇ ਜੇ ਲੋੜ ਪੈ ਵੀ ਗਈ ਤਾਂ ਆਪਾਂ ਫਿਰ ਸਟਰਗਲ ਕਰਾਂਗੇ। ਇਹ ਤਾਂ ਕੰਟੀਨਿਊ ਰਹੇਗਾ ਪ੍ਰੋਸੈਸ। ਤਾਂ ਕੋਈ ਅਪੀਲ ਹੈ ਕਿ ਕੋਈ ਵੀ ਮੁਸ਼ਕਲ ਆਏਗੀ ਤਾਂ ਆਪਾਂ ਉਹਦਾ ਹੱਲ ਹੈ, ਤਾਂ ਸਾਰੇ ਇਕੱਠੇ ਹੋ ਕੇ ਆਪਾਂ ਇਸ ਮੁਸੀਬਤ ਦਾ ਮੁਕਾਬਲਾ ਕਰਾਂਗੇ ਐਂਡ ਫਾਟਕ ਬੰਦ ਨਹੀਂ ਹੋਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨੰਗਲ ਚੌਂਕ ਦੇ ਕੋਲ ਜੋ ਰੇਲਵੇ ਫਾਟਕ ਹੈ, ਜਿਹਨੂੰ ਬੰਦ ਕਰਨ ਵਾਸਤੇ ਇਹ ਸਾਡੇ ਤੱਕ ਆਵਾਜ਼ ਪਹੁੰਚੀ ਹੈ ਕਿ ਇਹ ਜੋ ਫਾਟਕ ਬੰਦ ਕੀਤਾ ਜਾ ਰਿਹਾ, ਜੋ ਘਾੜ ਦਾ ਇਲਾਕਾ ਹੈ, ਪੂਰਾ 40 ਤੋਂ 45 ਪਿੰਡ ਇਸ ਫਾਟਕ ਦੇ ਉੱਤੇ ਡਿਪੈਂਡ ਹੈ, ਜਿਸ ਦੇ ਉੱਤੇ ਸਕੂਲ ਦੇ ਬੱਚਿਆਂ ਦੀਆਂ ਜੋ ਵੈਨਾਂ ਹੈ ਇਧਰੋਂ ਜਾਂਦੀਆਂ ਨੇ, ਜੋ ਬਿਮਾਰ ਹੋ ਜਾਂਦੇ ਨੇ ਐਮਰਜੈਂਸੀ, ਉਹਨਾਂ ਨੂੰ ਕਿੱਥੋਂ ਜਾਣਗੇ ਉਹ? ਕਿਉਂਕਿ ਜੇ ਇਹ ਫਾਟਕ ਬੰਦ ਹੋ ਗਿਆ, ਇਹਦਾ ਇੰਨਾ ਜਿਹੜੇ ਪਿੰਡਾਂ ਦੇ ਉੱਤੇ ਅਸਰ ਪੈਣਾ ਹੈ, ਕਿਉਂਕਿ ਜਿਹੜਾ ਅਗਲਾ ਨੈਕਸਟ ਫਾਟਕ ਹੈ ਜੀ, ਉਹ ਫਾਟਕ ਰੇਲਵੇ ਸਟੇਸ਼ਨ ਦੇ ਬਿਲਕੁਲ ਨਜ਼ਦੀਕ ਹੈ। ਜਦੋਂ ਵੀ ਟ੍ਰੇਨ ਕੋਈ ਵੀ ਰੇਲਵੇ ਸਟੇਸ਼ਨ ਤੇ ਪਹੁੰਚੀ, ਉਹ ਫਾਟਕ ਬੰਦ ਹੋ ਜਾਂਦਾ ਜੀ। ਜਿਹੜੇ ਉਸ ਫਾਟਕ ਤੋਂ ਘਨੌਲੀ ਸਾਈਡ ਤੋਂ ਆਉਂਦੇ ਨੇ, ਉਹ ਵੀ ਇਸ ਫਾਟਕ ਤੋਂ ਹੋ ਕੇ ਜਾਂਦੇ ਨੇ ਜੀ, ਕਿਉਂਕਿ ਇਹ ਮੇਨ ਫਾਟਕ ਹੈ। ਬਾਕੀ ਜਿਹੜਾ ਜ਼ਿਮੀਂਦਾਰਾਂ ਦਾ ਹੈ, ਚਾਹੇ ਉਹਨੇ ਕਣਕ ਲੈ ਕੇ ਜਾਣੀ ਹੈ, ਚਾਹੇ ਉਹਨੇ ਗੰਨਾ ਲੈ ਕੇ ਜਾਣਾ, ਇਸ ਫਾਟਕ ਦੇ ਰਾਹੀਂ ਜਾਂਦਾ, ਕਿਉਂਕਿ ਜਿਹੜਾ ਭੱਠੇ ਸਾਹਿਬ ਦੇ ਨਾਲ ਫਾਟਕ ਹੈ, ਉਹ ਬਿਲਕੁਲ ਤੰਗ ਗਲੀ ਹੈ, ਇੱਕ ਗਲੀ ਉਹ ਸੀਗੀ, ਉਸ ਨੂੰ ਇਹ ਪੱਕਾ ਕੀਤਾ ਹੋਇਆ ਹੈ। ਉਹ ਇਹ ਮੇਨ ਜਿਹੜਾ ਫਾਟਕ ਹੈ, ਇਹੀ ਹੈ ਰੋਪੜ ਦਾ ਪੈਂਦਾ। ਇਹਦੇ ਬੰਦ ਕਰਨ ਦੇ ਉੱਤੇ ਬਹੁਤ ਅਸਰ ਪਵੇਗਾ। ਬਾਕੀ ਸਰਕਾਰ ਨੂੰ ਇਹ ਬੇਨਤੀ ਆ, ਅਪੀਲ ਹੈ ਕਿ ਸਰਕਾਰਾਂ ਹੁੰਦੀਆਂ ਫਾਟਕ ਰਸਤੇ ਖੁਲ੍ਹਾਉਣ ਵਾਸਤੇ, ਕਿ ਇਹ ਦਾਗ ਨਾ ਲਵਾ ਲਵੇ ਸਰਕਾਰ, ਧੱਬਾ ਨਾ ਲਗਾ ਲਵੇ ਕਿ ਅਸੀਂ ਖੁੱਲ੍ਹਾ ਹੋਇਆ ਰਸਤਾ ਪਿੰਡਾਂ ਦਾ ਬੰਦ ਕਰ ਦਿੱਤਾ। ਇੰਨੀ ਮੇਰੀ ਬੇਨਤੀ ਹੈ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਡੀਸੀ ਸਾਹਿਬ ਸਰਦਾਰ ਤਰਲੋਚਨ ਸਿੰਘ ਜੀ ਨੇ ਆਸ਼ਵਾਸਨ ਦਵਾਇਆ ਸੰਘਰਸ਼ ਦੇ ਵਿੱਚ ਆ ਕੇ ਕਿ ਡੀਸੀ ਸਾਹਿਬਾਨ ਨੇ ਹਲੇ ਤੱਕ ਐਨਓਸੀ ਨਹੀਂ ਦਿੱਤੀ, ਤੇ ਸਾਨੂੰ ਵਿਸ਼ਵਾਸ ਹੈ ਕਿ ਜੇਕਰ ਉਹ ਸੰਘਰਸ਼ ਦੇ ਵਿੱਚ ਪਹੁੰਚ ਕੇ ਇੰਨੀ ਸਾਨੂੰ ਵਿਸ਼ਵਾਸ ਦਵਾਇਆ, ਤੇ ਬਾਕੀ ਦਿਨੇਸ਼ ਚੱਢਾ ਜੀ ਦੇ ਜਿਹੜੇ ਨਜ਼ਦੀਕ ਰਹਿੰਦੇ ਨੇ, ਤੇ ਉਹਨਾਂ ਨੇ ਵੀ ਸਾਨੂੰ ਆਖਿਆ ਕਿ ਸਰਕਾਰ ਦੀ ਤਰਫੋਂ ਫਾਟਕ ਨਹੀਂ ਬੰਦ ਹੋਣ ਦਿੱਤਾ ਜਾਵੇਗਾ। ਅਸੀਂ ਇੱਕ ਵਿਸ਼ਵਾਸ ਕਰਦੇ, ਸਾਡਾ ਵਿਸ਼ਵਾਸ ਨਾ ਟੁੱਟਣ ਦਿੱਤਾ ਜਾਵੇ ਜੀ, ਇਹ ਬੇਨਤੀ ਹੈ। ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਇਹ ਇੱਕ ਟ੍ਰੇਲਰ ਹੈ, ਜੇ ਸਾਨੂੰ ਇੰਨੇ ਮੈਸੇਜ ਪਹੁੰਚਿਆ ਸੀ ਕਿ ਫਾਟਕ ਬੰਦ ਹੋ ਜਾਣਾ, ਜਿਸ ਦਿਨ ਫਾਟਕ ਬੰਦ ਹੋਵੇਗਾ, ਇੱਕ ਤੁਸੀਂ ਮੇਰੀ ਬੇਨਤੀ ਹੈ, ਜਦੋਂ ਇਹ ਫਾਟਕ ਲੱਗਦਾ ਨਾ, 5 ਮਿੰਟ ਦੇ ਵਿੱਚ ਵੀ 100 ਤੋਂ 200 ਤੱਕ ਛੋਟੀ ਵੱਡੀ ਗੱਡੀਆਂ 5 ਮਿੰਟ ਦੇ ਵਿੱਚ ਇੰਨੀਆਂ ਇਕੱਠੀਆਂ ਹੋ ਜਾਂਦੀਆਂ ਨੇ। ਜਦੋਂ ਪੂਰਾ ਦਿਨ ਬੰਦ ਹੋ ਜਾਵੇਗਾ, ਪੱਕਾ ਬੰਦ ਹੋ ਜਾਵੇਗਾ, ਤੇ ਫਿਰ ਕੀ ਅਸਰ ਹੋਵੇਗਾ ਉਸ ਫਾਟਕ ਤੇ ਜਾਂ ਪਿੱਛੇ ਵਾਲੇ ਫਾਟਕ ਤੇ? ਇਹ ਬੇਨਤੀ ਜ਼ਰੂਰ ਸਰਕਾਰ ਪ੍ਰਵਾਨ ਕਰੇ, ਰੇਲਵੇ ਅਧਿਕਾਰੀਆਂ ਨਾਲ ਤੇ ਗੱਲ ਕਰੇ, ਸੈਂਟਰ ਨਾਲ, ਜਿਹਦੇ ਨਾਲ ਵੀ ਕਰੇ, ਲੇਕਿਨ ਇਹ ਫਾਟਕ ਬੰਦ ਹੋਣ ਨਾ ਦਿੱਤਾ ਜਾਵੇ ਜੀ। ਇਹ ਸਾਰੇ ਘਾੜ ਇਲਾਕੇ ਦੀ ਬੇਨਤੀ ਹੈ, ਪ੍ਰਵਾਨ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਜਿਹੜਾ ਘਾੜ ਇਲਾਕੇ ਨੂੰ ਸਾਡੇ ਤਕਰੀਬਨ 48-50 ਪਿੰਡ ਪੈਂਦੇ ਆ, ਤੇ 2012 ਦੇ ਵਿੱਚ ਵੀ ਇਹ ਜੋ ਰੇਲਵੇ ਸਾਡਾ ਫਾਟਕ ਹੈ, ਜਿਹਨੂੰ ਆਪਾਂ ਨੰਗਲ ਚੌਂਕ ਵਾਲਾ ਫਾਟਕ ਕਹਿੰਦੇ ਆ, ਇਹਨੂੰ ਪਹਿਲਾਂ ਵੀ 2012 ਚ ਬੰਦ ਕਰਨ ਦਾ ਇੱਕ ਵਾਰ ਆਇਆ ਸੀ ਮੈਸੇਜ, ਤੇ ਉਸ ਟਾਈਮ ਇਹ 40 ਦਿਨ ਸਾਡਾ ਇਹ ਧਰਨਾ ਚੱਲਿਆ ਸੀ, ਤਾਂ ਕਰਕੇ ਰਵਨੀਤ ਸਿੰਘ ਜੀ ਬਿੱਟੂ ਐਮਪੀ ਸਨ ਤੇ ਉੱਪਰ ਵੀ ਕਾਂਗਰਸੀ ਸਰਕਾਰ ਸੀ ਤੇ ਮਾਨਕੂ ਸਾਹਿਬ ਨੇ ਸਾਰਿਆਂ ਨੇ ਉਹਦੇ ਨਾਲ ਆਪਣਾ ਤਾਲਮੇਲ ਕਰਕੇ ਜਦੋਂ ਫਿਰ ਇਹ ਪੱਕੇ ਤੌਰ ਤੇ ਡੀਸੀ ਨੂੰ ਵੀ ਆਰਡਰ ਹੋ ਗਏ ਸੀ ਕਿ ਇਹ ਫਾਟਕ ਕਦੇ ਬੰਦ ਨਹੀਂ ਹੋਵੇਗਾ। ਪਰ ਥੋੜੇ ਜਿਹੇ ਦਿਨ ਹੋਏ, 4 ਕੁ ਦਿਨ ਪਹਿਲਾਂ ਇਹ 2 ਘੰਟੇ ਇਹ ਫਾਟਕ ਨੂੰ ਸੰਗਲ ਲਾ ਕੇ ਪੱਕੇ ਬੰਦ ਕਰਨ ਦੀ ਵਿਉਂਤ ਬਣਾਈ ਜਾ ਰਹੀ ਸੀ। ਇਸ ਤੇ ਸਾਰੇ ਇਲਾਕਾ ਸੁਚੇਤ ਹੋ ਗਿਆ ਤੇ ਸਾਰੇ ਇਲਾਕਾ ਇਕੱਠਾ ਹੋ ਕੇ ਆ ਗਿਆ। ਉਸ ਦਿਨ ਤਾਂ ਇਹਨਾਂ ਨੇ ਇਸ ਨੂੰ ਖੋਲ ਦਿੱਤਾ ਹੈ, ਪਰ ਸਾਨੂੰ ਥੋੜਾ ਜਿਹਾ ਸ਼ੰਕਾ ਸੀ ਕਿ ਇਹਨੂੰ ਕਿਤੇ ਪੱਕੇ ਤੌਰ ਤੇ ਬੰਦ ਨਾ ਕਰ ਦੇਣ। ਇਸ ਕਰਕੇ ਅੱਜ ਸਾਰਿਆਂ ਨੂੰ ਮੈਸੇਜ ਦਿੱਤਾ ਸੀ ਤੇ ਅੱਜ ਸਾਰੀ ਕਮੇਟੀ ਦੁਬਾਰ ਤੋਂ ਸਾਰੀ ਇਕੱਠੀ ਹੋਈ ਹੈ ਤੇ ਡੀਐਸਪੀ ਤਰਲੋਚਨ ਸਿੰਘ ਜੀ ਨੇ ਆ ਕੇ ਕਿਹਾ ਹੈ ਕਿ ਡੀਸੀ ਨੇ ਕੋਈ ਐਨਓਸੀ ਨਹੀਂ ਦਿੱਤੀ, ਇਹ ਫਾਟਕ ਹਲੇ ਬੰਦ ਨਹੀਂ ਹੋਵੇਗਾ ਜਦ ਤੱਕ ਡੀਸੀ ਐਨਓਸੀ ਨਹੀਂ ਦੇਵੇਗੀ। ਸੋ ਅਸੀਂ ਇਹ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਤੇ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਦੇ ਨਾਲ ਸਾਡੇ 45-46 ਪਿੰਡਾਂ ਦੀ ਜਿਹੜੀ ਫਸਲ ਆਉਂਦੀ ਹੈ ਤੇ ਹੋਰ ਕਿਸੇ ਨੂੰ ਹਸਪਤਾਲ ਜਾਣ ਦੀਆਂ ਦਿੱਕਤਾਂ ਆਉਂਦੀਆਂ, ਪੜਨ ਵਾਲੇ ਬੱਚਿਆਂ ਨੂੰ ਦਿੱਕਤਾਂ ਆਉਂਦੀਆਂ, ਕਿ ਇਸ ਨੂੰ ਬੰਦ ਨਾ ਕੀਤਾ ਜਾਵੇ। ਸਾਡੇ ਦੁਕਾਨਦਾਰ ਵੀਰ ਹੈ, ਇਸ ਰੋਡ ਤੇ ਬਹੁਤ ਸਾਰੀਆਂ ਦੁਕਾਨਾਂ ਖੁੱਲੀਆਂ ਹੋਈਆਂ, ਉਹਨਾਂ ਦਾ ਜਿਹੜਾ ਸਾਰਾ ਹੀ ਜੋ ਬਿਜ਼ਨਸ ਹੈ ਉਹ ਪ੍ਰਭਾਵਿਤ ਹੋਵੇਗਾ ਤੇ ਸਾਡਾ ਸਾਰੇ ਇਲਾਕਾ ਪ੍ਰਭਾਵਿਤ ਹੋਵੇਗਾ। ਇਸ ਕਰਕੇ ਅਸੀਂ ਅਪੀਲ ਕਰਦੇ, ਨਹੀਂ ਤਾਂ ਸਾਨੂੰ ਫਿਰ ਲੰਬਾ ਜਿਹੜਾ ਸੰਘਰਸ਼ ਸਾਨੂੰ ਉਲੀਕਣਾ ਪਵੇਗਾ।
ਜੋ ਇਹ ਧਰਨਾ ਸੀਗਾ, 42 ਪਿੰਡਾਂ ਦੇ ਵੱਲੋਂ ਇਹ ਧਰਨਾ ਲਗਾਇਆ ਗਿਆ, ਜਿਹਦੇ ਵਿੱਚ ਸਿਰਫ ਸਿੰਗਲ ਪੁਆਇੰਟ ਪ੍ਰੋਗਰਾਮ ਸੀਗਾ ਕਿ ਸਾਨੂੰ ਜਿਹੜਾ ਸਾਡਾ ਰਸਤਾ ਹੈ ਉਹ ਨਾ ਬੰਦ ਕਰਿਆ ਜਾਵੇ। ਉਸ ਦੇ ਸਬੰਧ ਦੇ ਵਿੱਚ ਅੱਜ ਦਾ ਇਹ ਸੰਘਰਸ਼ ਕੀਤਾ ਗਿਆ ਸੀਗਾ ਔਰ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਜ਼ਿਲ੍ਹਾ ਪੁਲਿਸ ਦੇ ਵੱਲੋਂ ਇੱਥੇ ਆ ਕੇ ਇੰਸ਼ੋਰੈਂਸ ਦਿੱਤੀ ਗਈ। ਸਤਿਕਾਰਯੋਗ ਡੀਐਸਪੀ ਸਰਦਾਰ ਤਰਲੋਚਨ ਸਿੰਘ, ਉਹਨਾਂ ਨੇ ਇੱਥੇ ਆ ਕੇ ਸਰਕਾਰ ਦੀ ਨੀਤੀ ਤੋਂ ਸਾਨੂੰ ਜਾਣੂ ਕਰਵਾਇਆ। ਉਹਨਾਂ ਨੇ ਕਿਹਾ ਕਿ ਡੀਸੀ ਰੋਪੜ ਨੇ ਫਿਲਹਾਲ ਰੇਲਵੇ ਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ, ਜਿਸ ਕਰਕੇ ਇਹ ਫਾਟਕ ਨਹੀਂ ਬੰਦ ਹੋ ਸਕਦੇ। ਜਿਨ੍ਹਾਂ ਦੀ ਇੰਸ਼ੋਰੈਂਸ ਦੇ ਉੱਤੇ ਤਮਾਮ ਸਾਧ ਸੰਗਤ ਨੇ ਉਹਨਾਂ ਦੀ ਗੱਲ ਤੇ ਫੁੱਲ ਚੜਾਉਂਦੇ ਹੋਏ ਇਸ ਧਰਨੇ ਨੂੰ ਅੱਜ ਦੇ ਲਈ ਮੁਲਤਵੀ ਕੀਤਾ ਹੈ। ਤੋਂ ਅਗਲਾ ਪ੍ਰੋਗਰਾਮ ਹੈ ਉਹ ਜੋ ਸਾਧ ਸੰਗਤ, ਜੋ ਇਲਾਕੇ ਦੇ 42 ਪਿੰਡ ਕਹਿਣਗੇ, ਉਸ ਦੇ ਮੁਤਾਬਕ ਅਗਲੇ ਕਦਮ ਚੁੱਕੇ ਜਾਣਗੇ। ਸੋ ਮੇਰੀ ਪੁਰਜ਼ੋਰ ਅਪੀਲ ਹੈ ਰੇਲਵੇ ਨੂੰ ਔਰ ਐਡਮਿਨਿਸਟ੍ਰੇਸ਼ਨ ਨੂੰ ਕਿ ਤੁਸੀਂ ਪਲੀਜ਼ ਜੋ ਇਹਦਾ ਰਸਤਾ ਹੈਗਾ, ਕੋਈ 1926 ਤੋਂ ਇਹ ਸੜਕ ਚੱਲਦੀ ਆ ਰਹੀ ਹੈ, ਇਹ ਸੜਕ ਨੂੰ ਰੈਗੂਲਰ ਚੱਲਦਾ ਰੱਖਿਆ ਜਾਵੇ ਤਾਂ ਜੋ ਆਉਣ ਵਾਲਾ ਜੋ ਭਵਿੱਖ ਹੈ, ਜੋ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਉਸ ਨੂੰ ਇਸ ਰਸਤੇ ਤੋਂ ਜਿਹੜਾ ਲਾਭ ਹੈ ਉਹ ਮਿਲਦਾ ਰਹੇ, ਕਿਉਂਕਿ ਹਰ ਫੈਸਿਲਿਟੀ ਜੋ ਹੈ ਉਹ ਇਸੇ ਸਾਈਡ ਤੇ ਆ ਕੇ ਪੈਂਦੀ ਹੈ। ਚਾਹੇ ਕਿਸੇ ਨੇ ਹਸਪੀਟਲ ਜਾਣਾ ਹੈ, ਕਿਸੇ ਨੇ ਸੈਕਟਰੀਏਟ ਜਾਣਾ ਹੈ, ਕਿਸੇ ਨੇ ਕੋਈ ਵੀ ਕੰਮ ਕਰਨਾ ਹੈ, ਉਹਨੂੰ ਰੋਪੜ 'ਚ ਆਉਣਾ ਹੀ ਪੈਣਾ। ਇਹ ਇਕਲੌਤਾ ਫਾਟਕ ਹੈ, ਇਕਲੌਤਾ ਇੱਕ ਰਸਤਾ ਹੈ, ਜਿਸ ਰਸਤੇ ਤੋਂ ਨਿਕਲ ਕੇ ਆਪਾਂ ਸਾਰੇ ਲੋਕ ਸਕੂਲਾਂ ਤੱਕ ਵੀ ਜਾਂਦੇ ਹਾਂ ਤੇ ਆਪਣੇ ਆਪਣੇ ਕੰਮਾਂ ਤੱਕ ਵੀ ਜਾਂਦੇ ਹਾਂ। ਸੋ ਸਾਰਿਆਂ ਨੂੰ ਪੁਰਜ਼ੋਰ ਅਪੀਲ ਹੈ ਕਿ ਸਾਡੀ ਇਸ ਬੇਨਤੀ ਨੂੰ ਕਬੂਲ ਕਰਨ ਔਰ ਕਬੂਲ ਕਰਕੇ ਸਾਡੇ ਇਸ ਰਸਤੇ ਨੂੰ ਪੂਰੇ ਢੰਗ ਦੇ ਨਾਲ ਇਸੇ ਤਰ੍ਹਾਂ ਲਗਾਤਾਰ ਚੱਲਦਾ ਰੱਖਣ। ਇੰਨਾ ਕੁਝ ਕਹਿੰਦਾ ਹੋਇਆ ਜੀ ਆਪਣੀ ਗੱਲ ਨੂੰ ਮੁਕੰਮਲ ਕਰਦਾ ਹਾਂ ਔਰ ਉਚੇਚੇ ਤੌਰ ਤੇ ਸਾਰੀਆਂ ਪ੍ਰੈਸਾਂ ਦਾ, ਸਾਰੇ ਨਿਊਜ਼ ਚੈਨਲਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇੰਨਾ ਕੁਝ ਕਹਿੰਦਾ ਹੋਇਆ ਬੇਨਤੀ।
ਸਾਰੇ ਇਲਾਕੇ ਦੇ ਲੋਕਾਂ ਨੇ ਜਿਹੜੇ ਆਬਜੈਕਸ਼ਨ ਰੇਜ਼ ਕੀਤੇ ਸੀ, ਜਿਹਨੂੰ ਵਿਚਾਰਦੇ ਅਜੇ ਆ ਪੈਂਡਿੰਗ ਆ ਮਾਨਯੋਗ ਡੀਸੀ ਸਾਹਿਬ ਕੋਲ।
ਜਿਹੜੀ ਇਹ ਫੌਜੀ ਹਰਕਤ
ਅਜੇ ਇਹਦੀ ਫਾਟਕ ਦੀ ਜਿਹੜੀ ਐਨਓਸੀ ਵੀ ਨਹੀਂ ਕੀਤੀ ਹੈ ਮੈਡਮ ਡੀਸੀ ਸਾਹਿਬ ਐਨਓਸੀ ਕਲੀਅਰ ਕਰਨ ਤੋਂ ਬਾਅਦ ਹੀ ਜਿਹੜੀ ਫਰਦਰ ਪ੍ਰੋਸੈਸ
ਮੈਂ ਵੀ ਜਾ ਰਿਹਾ ਆ ਕੇ ਬੰਦ ਕਰਨ ਲੱਗੇ ਹੋਏ।
ਹਾਂਜੀ।
ਸਾਂਝੀ ਕੀਤੀ।
ਇਹ ਰੇਲਵੇ ਡਿਪਾਰਟਮੈਂਟ ਬੰਦ ਕਰਨ ਦੀ ਗੱਲ ਕਰ ਰਿਹਾ, ਪਰ ਇਹਦੇ ਵਾਸਤੇ ਡੀਸੀ ਸਾਹਿਬ ਦੀ ਐਨਓਸੀ ਜ਼ਰੂਰੀ ਹੈ।
ਕਿਹਾ ਹੈ ਕਿ ਖੁੱਲਾ।